ਰੇ ਆਫ ਪੋਜਟੀਵਿਟੀ ਦੀ ਸੇਵਾ ਨੂੰ 6 ਸਾਲ ਪੂਰੇ ਹੋਣ ਤੇ ਦੂਜਾ ਖੂਨਦਾਨ ਕੈਂਪ ਲਾਈਫ ਲਾਈਨ ਫਾਊਂਡੇਸ਼ਨ ਦੇ ਸਹਿਯੋਗ ਨਾਲ ਗੁਰਦੁਆਰਾ ਸਿੰਘ ਸਭਾ ਸਰਗੋਧਾ ਕਲੋਨੀ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ। ਇਸ ਮੌਕੇ ਭਾਈ ਮਨਦੀਪ ਸਿੰਘ ਨਾਨਕਸਰ ਵਾਲਿਆਂ ਨੇ ਸ਼ਬਦ ਕੀਰਤਨ ਅਤੇ ਗਿਆਨੀ ਬਲਜੀਤ ਸਿੰਘ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੇ ਲੋਕਾਂ ਨੂੰ ਕਥਾ ਵਿਚਾਰ ਨਾਲ ਨਿਹਾਲ ਕੀਤਾ।
ਮੈਂ ਜੀ MP Singh, ਰੇ ਆਫ ਪੋਜ਼ਿਟਿਵਿਟੀ ਸੰਸਥਾ ਤੋਂ ਬੋਲ ਰਿਹਾ ਜੀ। ਅਸੀਂ 2018 ਤੋਂ DMC hospital ਦੇ ਬਾਹਰ ਲੰਗਰਾਂ ਦੀ ਸੇਵਾ ਗੁਰੂ ਮਹਾਰਾਜ ਸਾਡੇ ਤੋਂ ਲੈ ਰਹੇ ਆ ਜੀ, ਤੇ ਪਿਛਲੇ 2.5 ਸਾਲ ਤੋਂ ਅਸੀਂ ਇੱਕ ਆਈ ਹਸਪੀਟਲ ਵੀ ਖੋਲ੍ਹਿਆ, ਜਿੱਥੇ ਲੋੜਵੰਦ ਮਰੀਜ਼ਾਂ ਦੇ ਅਸੀਂ ਫ੍ਰੀ ਆਈ ਆਪਰੇਸ਼ਨ ਕਰਦੇ ਹਾਂ। ਤੇ ਹਰ ਸਾਲ ਅਸੀਂ ਜਦੋਂ ਇੱਕ ਸਾਲ ਪੂਰਾ ਹੁੰਦਾ ਤੇ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ਣ। ਮਹਾਰਾਜ ਆਪ ਕਿਰਪਾ ਕਰਦੇ ਨੇ ਤੇ ਆਪ ਤਰਸ ਕਰਕੇ ਸਾਡੇ ਤੋਂ ਸੇਵਾ ਲੈ ਰਹੇ ਨੇ। ਇਸ ਸਾਲ ਸਾਨੂੰ 6 ਸਾਲ ਹੋ ਗਏ ਜੀ ਪੂਰੇ, 6ਵੀਂ ਵਰ੍ਹੇਗੰਢ ਮਨਾ ਰਹੇ ਹਾਂ ਤੇ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਹੇ ਹਾਂ। ਪਿਛਲੇ ਸਾਲ ਤੋਂ ਸਾਡੀ ਸਾਰੀ ਟੀਮ ਨੇ ਲਾਈਫ ਲਾਈਨ ਫਾਊਂਡੇਸ਼ਨ ਦੇ ਨਾਲ ਮਿਲ ਕੇ ਬਲੱਡ ਡੋਨੇਸ਼ਨ ਦਾ ਬੀੜਾ ਚੱਕਿਆ ਤੇ ਇਸ ਸਾਲ ਸਾਡੀ 6ਵੀਂ ਵਰ੍ਹੇਗੰਢ ਹੈ ਲੰਗਰਾਂ ਦੀ ਤੇ ਦੂਜੀ ਵਰ੍ਹੇਗੰਢ ਕਹਿ ਸਕਦੇ ਹੋ, ਦੂਜਾ ਖੂਨਦਾਨ ਕੈਂਪ ਲਗਾਇਆ ਜੀ। ਮੈਂ ਮੈਸੇਜ ਯੂਥ ਨੂੰ ਇਹ ਦੇਣਾ ਚਾਹੁੰਦਾ ਵੀ ਮੈਂ ਇੱਥੇ ਦੇਖਦਾ ਜੀ, 40-40 ਸਾਲ ਦੇ ਲੋਕ ਆ ਕੇ ਸਾਨੂੰ ਕਹਿੰਦੇ, ਯਾਰ ਮੈਂ ਪਹਿਲੀ ਵਾਰੀ ਦੇ ਰਿਹਾ। ਕੋਈ 42 ਸਾਲ ਦਾ ਬੰਦਾ ਕਹਿ ਰਿਹਾ ਪਹਿਲੀ ਵਾਰੀ ਦੇ ਰਿਹਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਬਲੱਡ ਦੇਣ ਤੋਂ ਇੰਨਾ ਡਰਦੇ ਕਿਉਂ ਆ। ਸਾਡੇ ਮਨ 'ਚ ਨਾ ਕਿਤੇ ਨਾ ਕਿਤੇ ਇੱਕ ਮੈਂਟਲ ਬਲੌਕ ਬਣਿਆ ਹੋਇਆ ਵੀ ਪਤਾ ਨਹੀਂ ਬਲੱਡ ਦੇਣ ਦੇ ਨਾਲ ਕੋਈ ਦਿੱਕਤ ਆਊਗੀ। ਬਟ ਤੁਸੀਂ ਇਹ ਦੇਖੋ ਵੀ ਇਹ ਕੋਈ ਇਦਾਂ ਦੀ ਚੀਜ਼ ਨਹੀਂ ਜਿਹੜੀ ਆਪਾਂ ਨੂੰ ਦੁਕਾਨਾਂ ਫੈਕਟਰੀਆਂ ਤੋਂ ਮਿਲੇ, ਇੱਕ ਇਨਸਾਨ ਹੀ ਇਨਸਾਨ ਨੂੰ ਦੇ ਸਕਦਾ। ਇਸ ਕਰਕੇ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਨੌਜਵਾਨ ਬੱਚਿਆਂ ਨੂੰ, ਪੀੜ੍ਹੀ ਨੂੰ ਤਾਂ ਜ਼ਰੂਰ ਅੱਗੇ ਆਉਣਾ ਚਾਹੀਦਾ, ਆਪਾਂ ਆ ਕੇ ਕਿਸੇ ਦੇ ਕੰਮ ਆ ਸਕੀਏ। ਜਿਹੜਾ ਆਹ ਮੌਸਮ ਚੱਲ ਰਿਹਾ ਦੋਸਤੋ, ਇਹ ਡੇਂਗੂ ਦਾ ਮੌਸਮ ਹੈ, ਬੜਾ ਖਤਰਨਾਕ, ਤੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਹਰੇਕ ਤੁਹਾਨੂੰ ਗਰੁੱਪ ਦੇ ਵਿੱਚ ਹਰੇਕ ਬੰਦਾ ਫੋਨ ਕਰਕੇ ਕਹਿੰਦਾ, ਯਾਰ ਮੈਨੂੰ ਆਹ ਬਲੱਡ ਚਾਹੀਦਾ, ਆਹ ਚਾਹੀਦਾ। ਪਰ ਕਿਤੇ ਨਾ ਕਿਤੇ ਸਾਨੂੰ ਸੋਚਣਾ ਚਾਹੀਦਾ, ਜੇ ਅਸੀਂ ਸੁਸਾਇਟੀ ਨੂੰ ਕੁਝ ਦੇਵਾਂਗੇ ਤਾਂ ਹੀ ਅਸੀਂ ਕੋਈ ਸੁਸਾਇਟੀ ਤੋਂ ਮੰਗਾਂਗੇ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰੇ ਜਣੇ ਜ਼ਰੂਰ ਇਹ ਕੰਮ ਨੂੰ ਅੱਗੇ ਆਓ। ਮੈਂ ਦਲਵੀਰ ਸਿੰਘ ਗੋਲਡੀ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਵੀ ਧੂਰੀ ਤੋਂ ਸਾਨੂੰ ਪਿਆਰ ਅਸੀਸਾਂ ਦੇਣ ਪਹੁੰਚੇ ਨੇ। ਭਾਜੀ ਬਹੁਤ ਬਹੁਤ ਸ਼ੁਕਰੀਆ। ਤੇ ਬਹੁਤ ਸਾਰੀਆਂ ਟੀਮਾਂ, ਬਹੁਤ ਸਾਰੀਆਂ ਸ਼ਹਿਰ ਦੀਆਂ ਸ਼ਖਸੀਅਤਾਂ ਇੱਥੇ ਆਈਆਂ ਨੇ, ਉਹਨਾਂ ਸਭ ਦਾ ਦਿਲੋਂ ਧੰਨਵਾਦ।
ਰੇ ਆਫ ਪੋਜ਼ਿਟਿਵਿਟੀ ਸੰਸਥਾ ਦੁਆਰਾ ਜਿਹੜਾ ਜੇ ਬਲੱਡ ਡੋਨੇਸ਼ਨ ਆਰਗੇਨਾਈਜ਼ ਕਰਿਆ, ਮੇਰੇ ਕੋਲੇ ਕੋਈ ਸ਼ਬਦ ਨਹੀਂ ਕਿ ਇਹ ਇੰਨੇ ਵਧੀਆ ਤਰੀਕੇ ਨਾਲ ਇਹ ਸਾਰਾ ਆਰਗੇਨਾਈਜ਼ ਕਰਿਆ ਹੋਇਆ। ਤੇ ਭਾਜੀ ਹੋਰੀ ਹੋਰ ਬਹੁਤ ਸਾਰੇ ਜਿਹੜੀਆਂ ਸੰਸਥਾ ਦੇ ਰੂਪ ਦੇ ਵਿੱਚ ਜਿਹੜੀ ਸੇਵਾ ਨਿਭਾ ਰਹੇ ਨੇ, ਇਹ ਗੁਰੂ ਮਹਾਰਾਜ ਦੀ ਬਖਸ਼ੀ ਜਿਹੜੀ ਦਾਤ ਹੁੰਦੀ ਆ, ਸੋ ਇਹਨਾਂ ਦੇ ਹਿੱਸੇ ਆਈ ਆ। ਸੋ ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸਾਡੀ ਇਸ ਸੰਸਥਾ ਦੇ ਜਿਹੜੇ ਭਰਾ ਨੇ, ਹਮੇਸ਼ਾ ਨਿਰੰਤਰ ਜਿਹੜੀ ਸੇਵਾ ਇਹਨਾਂ ਤੋਂ ਗੁਰੂ ਮਹਾਰਾਜ ਆਪਦੇ ਹੱਥਾਂ ਨਾਲ ਹੋਰ ਹਰ ਇੱਕ ਜਗ੍ਹਾ ਤੋਂ ਲੈਣ, ਤਾਂ ਕਿ ਅਸੀਂ ਇੱਕ ਪੋਜ਼ਿਟਿਵਿਟੀ, ਜਿਹੜਾ ਨਾਮ ਹੀ ਆ, ਹਰ ਇੱਕ ਪੂਰੇ ਸਮਾਜ ਦੇ ਵਿੱਚ ਅਸੀਂ ਪੋਜ਼ਿਟਿਵਿਟੀ ਵੰਡੀਏ, ਖੁਸ਼ੀਆਂ ਵੰਡੀਏ। ਜਿਹੜੀ ਨਕਾਰਾਤਮਕ ਸੋਚ ਆ, ਉਹਦੇ ਨਾਲੋਂ ਅਸੀਂ ਪਰਾਂ ਹੋ ਕੇ ਹਰ ਇੱਕ ਬੰਦੇ ਦੀ ਸੇਵਾ ਕਰਨ ਦੇ ਵਿੱਚ ਜਿਹੜੀ ਦਿਲਚਸਪੀ ਹੋਣੀ ਚਾਹੀਦੀ ਆ। ਸੋ ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।